ਯਾਰ ਕਿੰਨੇ ਚਿਰ ਦਾ ਮੈਂ ਨਾ ਉਹੀ ਗੱਲ ਸੋਚਦਾ ਸੀ, ਤੇ ਚੱਲ ਇਹ ਆ ਵੀ ਉਹ ਤੇ ਪੂਰੀ ਹੋ ਹੀ ਚੱਲੀ ਆ, ਪਰ ਇਹ ਆ ਵੀ ਘਰਦਿਆਂ ਨੂੰ ਜੇ ਪਤਾ ਲੱਗ ਗਿਆ ਤੇ ਜੇ ਮੇਰਾ ਨਾਂ ਲੱਗ ਗਿਆ ਤੇ ਫੇਰ ਇੱਦਾਂ ਕਰਨਾ ਵਾ। ਉੱਦਾਂ ਰੁਪਿੰਦਰ ਮੈਨੂੰ ਸਮਝਾਉਣ ਡਈ ਸੀ, ਇੱਦਾਂ ਕਰਨਾ, ਉਹਦੀਆਂ ਨਜ਼ਰਾਂ 'ਚ ਸੱਚਾ ਹੋ ਜਾਣਾ ਵਾ। ਅਸਲ 'ਚ ਨਾ ਗੱਲ ਹੋਈ ਤੇ ਕੋਈ ਨਹੀਂ ਆ, ਪਰ ਮੈਨੂੰ ਨਾ ਆਪਣੀਆਂ ਗਲਤੀਆਂ ਦਾ ਅਹਿਸਾਸ ਜਿਹਾ ਹੋਣ ਡਿਆ ਵਾ।
ਸੱਚੀ?
ਉਹ ਆਹੋ, ਉਦੋਂ ਤੂੰ ਸਮਝਾਇਆ ਵੀ ਸਹੀ ਮੈਨੂੰ, ਪਰ ਇਹ ਸੀ ਵੀ ਉਦੋਂ ਤੇ ਮੈਂ ਤੈਨੂੰ ਝਾੜ ਝਾੜ ਮਾਰਨ ਡਿਆ ਸੀ। ਮੰਮੀ, ਮੁੱਕ ਦੀ ਗੱਲ ਇਹ ਆ ਵੀ ਤੁਸੀਂ ਮੈਨੂੰ ਮਾਫ ਕਰ ਦਿਓ।
ਪੁੱਤ ਕੋਈ ਗੱਲ ਨਹੀਂ, ਮੈਂ ਤੇ ਤੈਨੂੰ ਮਾਫ ਕੀਤਾ ਹੀ ਆ। ਮੈਂ ਨਹੀਂ ਚਾਹੁੰਦੀ ਵੀ ਤੂੰ ਵੱਡਾ ਪੁੱਤ ਵਾਂ ਮੇਰਾ, ਤੂੰ ਆਪਣੀ ਬੇਇੱਜ਼ਤੀ ਮਹਿਸੂਸ ਕਰੇ। ਚੱਲ ਪੁੱਤ, ਕੱਪੜਿਆਂ ਦੀ ਗੱਲ ਤੇ ਤੂੰ ਛੱਡ।
ਹਾਂਜੀ।
ਮੈਂ ਤੈਨੂੰ ਹੋਰ ਗੱਲ ਦੱਸਣੀ ਸੀਗੀ ਵੀ ਲਵਲੀ ਆਇਆ ਸੀ ਮੇਰੇ ਵੱਲ ਤੇ ਆਣ ਕੇ ਗੱਲਾਂ ਡਿਆ ਸੀ ਕਰਨ, ਮੰਮੀ ਜੀ ਮੈਨੂੰ ਮਾਫੀ ਦੇ ਦਿਓ।
ਹਾਏ ਹਾਏ, ਫੋਨ ਨਹੀਂ ਚੁੱਕਣ ਦੇ।